ਪਾਣਾ ਪਾਉਣ ਵਾਲੇ ਹੋ ਜਾਓ ਸਾਵਧਾਨ। ਜਿਹੜੇ ਉਹ ਚੱਲਦੇ ਨੇ ਦਿੱਲੀ ਨੂੰ, ਬੰਬੇ ਨੂੰ, ਕਲਕੱਤੇ ਨੂੰ ਜਾਂ ਫਿਰ ਪਰਸਨਲ ਗੱਡੀਆਂ ਵਰਤਦੇ ਨੇਗੇ। ਗੱਡੀ ਕਿਤੇ ਵੀ ਲੈ ਕੇ ਜਾਂਦੇ ਨੇ, ਗੱਡੀ ਛੋਟੀ ਹੈ ਬੇਸ਼ੱਕ ਵੱਡੀ ਹੈ, ਬੇਸ਼ੱਕ ਟੈਕਸੀ ਹੈ, ਬੇਸ਼ੱਕ ਪ੍ਰਾਈਵੇਟ ਹੈ, ਬੇਸ਼ੱਕ ਪਰਸਨਲ ਹੈ, ਜਿਹੜੇ ਵੀ ਗੱਡੀ ਆ, ਹੋ ਜਾਓ ਸਾਵਧਾਨ ਭਰਾਵੋ, ਬੇਨਤੀ ਹੈ ਕਰ ਭਰਾਵੋ। ਆਪਾਂ ਸਾਰੇ ਦੋਸਤ ਮਿੱਤਰ ਹੀ ਆਪਾਂ ਗੌਰ ਨਹੀਂ ਕਰਦੇ, ਆਪਾਂ ਨਵੇਂ ਸਿਰਫ ਇੱਕੋ ਹੀ ਚੀਜ਼ ਦੇਖਦੇ ਆਂਗੇ ਵੀ ਰੇਟ ਕਿੰਨਾ ਹੈ। ਮੈਂ ਰੇਟਾਂ ਦੇ ਪਿੱਛੇ ਇੱਕ ਉਦਾਹਰਨ ਦੇਊਂਗਾ, ਇੱਕ ਐਗਜ਼ਾਮਪਲ ਦੇਊਂਗਾ। ਮੰਨ ਲਓ ਵੀ ਤੁਹਾਨੂੰ ਨਵਾਂ ਟਾਇਰ ਪੰਜ ਹਜ਼ਾਰ ਰੁਪਏ ਦਾ ਮਿਲ ਰਿਹਾ, ਕਿਸੇ ਵੀ ਕੰਪਨੀ ਦਾ ਟਾਇਰ ਹੈਗਾ। ਉਸ ਤੋਂ ਬਾਅਦ ਦੇ ਵਿੱਚ ਜਦੋਂ ਆਪਾਂ ਨੂੰ ਟਾਇਰ ਕੋਈ ਦੁਕਾਨਦਾਰ ਅਠਤਾਲੀ ਸੌ ਰੁਪਏ ਦਾ ਦੇ ਰਿਹਾ, ਆਪਾਂ ਖੁਸ਼ ਹੋ ਕੇ ਅਠਤਾਲੀ ਸੌ ਰੁਪਏ ਦਾ ਟਾਇਰ ਪਵਾ ਲੈਂਦੇ ਹੈਗੇ।
ਕਿਤੇ ਨਾ ਕਿਤੇ ਆਪਾਂ ਦੋਸਤੋ ਇਹ ਗੌਰ ਨਹੀਂ ਕਰਦੇ ਹੈਗੇ ਵੀ ਉਹ ਦੋ ਸੌ ਰੁਪਏ ਦੀ ਕਮੀ ਕਿਉਂ ਪੈ ਰਹੀ ਹੈ ਟਾਇਰ ਦੀ। ਭਰਾਵੋ, ਅਸਲ ਸੱਚ ਉਹਦਾ ਇਹ ਹੈਗਾ, ਉਹ ਐਕਸਪਾਇਰ ਡੇਟ ਟਾਇਰ ਹੁੰਦੇ ਨੇ। ਜਿਸ ਤਰ੍ਹਾਂ ਭਰਾਵੋ ਫੌਜੀ ਇੱਕ ਧੂਰਕੋਟ ਤੋਂ, ਉਹਦੇ ਨਾਲ ਅੱਜ ਮੇਰੀ ਗੱਲ ਸਾਂਝੀ ਹੁੰਦੀ ਹੈ। ਉਹਦੀ ਗੱਡੀ ਪੈਂਤੀ ਉਨਾਨਵੇਂ ਗੱਡੀ ਦੇ ਵਿੱਚ ਉਹਨੇ ਟਾਇਰ ਪਵਾਏ ਨੇ ਨਵੇਂ, ਲਗਭਗ ਮਹੀਨਾ ਦੋ ਮਹੀਨੇ ਪਹਿਲਾਂ ਟਾਇਰ ਪਵਾਏ। ਉਹਨੂੰ ਭਰਾਵੋ ਕਾਰਡ ਵੀ ਦਿੱਤਾ ਗਿਆ, ਉਹਨੇ ਕਾਰਡ ਨਹੀਂ ਦੇਖਿਆ। ਅੱਜ ਕੱਲ੍ਹ ਆਪਾਂ ਹਰ ਇੱਕ ਬੰਦਾ ਯਕੀਨ ਕਰਦਾ, ਜਿਹੜਾ ਕੰਮ ਕਰਦਾ ਯਕੀਨ ਕਰਦਾ। ਸ਼ਾਇਦ ਉਹਨਾਂ ਨੇ ਕਾਰਡ ਦੇ ਉੱਪਰ ਵੀ ਇਹ ਲਿਖਿਆ ਸੀ ਵੀ ਇਹਦੀ ਕੋਈ ਗਾਰੰਟੀ ਨਹੀਂ, ਪਰ ਉਹਨੇ ਸੋਚਿਆ ਮੈਂ ਨਵੇਂ ਟਾਇਰ ਪਵਾਏ ਨੇ। ਜਦੋਂ ਆਪਾਂ ਕੋਈ ਵੀ ਨਵਾਂ ਟਾਇਰ ਪਵਾਉਂਦੇ ਆਂਗੇ, ਉਹਦੀ ਲਗਭਗ ਤਿੰਨ ਸਾਲਾਂ ਦੀ ਜਾਂ ਦੋ ਸਾਲਾਂ ਦੀ ਗਾਰੰਟੀ ਦਿੰਦੇ ਨੇ, ਇੱਕ ਸਾਲ ਦੀ ਗਾਰੰਟੀ ਦਿੰਦੇ ਨੇ ਕੱਟ ਲੱਗਣ ਦੀ। ਉਹਦੀ ਜਿਹੜੀ ਘਸਾਈ ਹੁੰਦੀ ਹੈ, ਘਸਾਈ ਕੱਟ ਕੇ ਆਪਾਂ ਨੂੰ ਟਾਇਰ ਦੇ ਦਿੱਤੇ ਜਾਂਦੇ ਨੇ। ਇਹ ਤੁਸੀਂ ਭਰਾਵੋ ਜਿੰਨੇ ਵੀ ਦੇਖੋਗੇ, ਕੋਈ ਬੰਦਾ ਵੀ ਤੁਸੀਂ ਦੱਸੋ, ਕੋਈ ਨਹੀਂ ਚੈੱਕ ਕਰਦਾ ਇਹ ਚੀਜ਼ਾਂ, ਇਹ ਗੱਲਾਂ ਕੋਈ ਨਹੀਂ ਦੇਖਦਾ। ਉਹ ਭਰਾਵੋ ਦੇਖਣ ਦੇ ਵਿੱਚ ਤਾਂ ਨਵੇਂ ਟਾਇਰ ਤੇ, ਪਰ ਉਹ ਟਾਇਰ ਤੇ ਅਸਲ ਦੇ ਵਿੱਚ ਇੱਕੀ ਮਾਡਲ। ਇਹ ਭਰਾਵੋ ਮੈਂ ਅਗਲੀ ਵੀਡੀਓ ਵਿੱਚ ਤੁਹਾਨੂੰ ਟਾਇਰਾਂ ਦਾ ਵੀ ਦੱਸੂਗਾ ਵੀ ਕਿੱਥੇ ਮਾਡਲ ਲਿਖਿਆ ਹੁੰਦਾ, ਕਿੱਥੇ ਕੀ ਗੱਲਬਾਤ। ਜਦੋਂ ਉਹਦੇ ਟਾਇਰ ਦੇ ਉੱਪਰ ਅਚਾਨਕ ਹੀ ਇੱਕ ਕੱਟ ਲੱਗ ਗਿਆ, ਜਦੋਂ ਉਹ ਉਹਨੇ ਸੋਚਿਆ ਵੀ ਅਪੋਲੋ ਕੰਪਨੀ ਦੇ ਟਾਇਰ ਨੇ, ਕੰਪਨੀ ਦੇ ਟਾਇਰ ਨੇ। ਜਦੋਂ ਕਿਸੇ ਦੁਕਾਨਦਾਰ ਦੇ ਕੋਲੇ ਉਹ ਟਾਇਰ ਬਦਲਾਉਣ ਦੇ ਲਈ ਗਿਆ ਤਾਂ ਉਹਨੂੰ ਪਤਾ ਲੱਗਿਆ ਵੀ ਇਹ ਟਾਇਰ ਕਦੇ ਵੀ ਨਹੀਂ ਬਦਲੇ ਜਾ ਸਕਦੇ। ਜਦੋਂ ਉਹਨੇ ਆਖਿਆ ਵੀ ਮੈਂ ਤਾਂ ਟਾਇਰ ਨਵੇਂ ਪਵਾਏ ਨੇਗੇ, ਇਹ ਟਾਇਰ ਕਿਉਂ ਨਹੀਂ ਬਦਲੇ ਜਾ ਸਕਦੇ? ਉਹਨੂੰ ਦੱਸਿਆ, ਕਹਿੰਦੇ ਵੀ ਭਰਾਵਾ ਇਹ ਤਾਂ ਟਾਇਰ ਐਕਸਪਾਇਰ ਡੇਟ ਨੇਗੇ। ਉਹ ਕਹਿੰਦਾ ਮੈਂ ਤਾਂ ਲਗਭਗ ਹਾਲੇ ਦੋ ਤੋਂ ਤਿੰਨ ਮਹੀਨੇ ਪਹਿਲਾਂ ਹੀ ਟਾਇਰ ਪਵਾਏ ਨੇਗੇ, ਪਰ ਭਰਾਵੋ ਉਹਦੇ ਉਹ ਟਾਇਰ ਬਦਲੇ ਨਹੀਂ ਗਏ। ਪਤਾ ਨਹੀਂ ਹੁਣ ਕੀ ਕਿਸ ਤਰ੍ਹਾਂ ਕੀ ਹੱਲ ਉਹਦਾ ਕਰੂਗਾ। ਉਹਨੇ ਟਾਇਰ ਪਵਾਏ ਤੇ ਜੋ ਬਰਨਾਲੇ ਪੰਮਾ ਟਾਇਰਾਂ ਵਾਲਾ ਮੇਰੇ ਖਿਆਲ ਦੇ ਵਿੱਚ ਮਸ਼ਹੂਰ ਹੈ।
ਕਾਫੀ ਵੱਡੀ ਦੁਕਾਨ ਹੈਗੀ, ਸੈਕਿੰਡ ਹੈਂਡ ਟਾਇਰ ਵੀ ਉੱਥੋਂ ਮਿਲਦੇ ਨੇ, ਉੱਥੋਂ ਪਵਾਏ ਤੇ ਉਹਨੇ ਤਾਂ ਟਾਇਰ, ਉਹਦੇ ਦੱਸਣ ਦੀ ਗੱਲ ਹੈ। ਤੇ ਬਾਕੀ ਭਰਾਵੋ, ਤੁਸੀਂ ਕਿੱਥੋਂ ਕਿੱਥੋਂ ਟਾਇਰ ਪਵਾਉਣੇ, ਕੀ ਤੁਹਾਨੂੰ ਇਹ ਜਾਣਕਾਰੀ ਹੈਗੀ ਹੈ? ਤੁਸੀਂ ਕਦੇ ਦੇਖਿਆ ਵੀ ਟਾਇਰਾਂ ਦੀ ਐਕਸਪਾਇਰੀ ਡੇਟ ਹੈ? ਆਪਾਂ ਸਿਰਫ ਕੀ ਚੀਜ਼ ਚੈੱਕ ਕਰਦੇ ਹਾਂ? ਸਿਰਫ ਇਹ ਦੇਖ ਲੈਂਦੇ ਹਾਂ ਵੀ ਟਾਇਰ ਨਵੇਂ ਨੇ। ਆਪਾਂ ਨਾ ਤਾਂ ਤੇਈ ਮਾਡਲ ਦੇਖੀਏ, ਨਾ ਚੌਵੀ, ਨਾ ਪੱਚੀ। ਇਹ ਗੱਲ ਸੱਚ ਆ ਭਰਾਵੋ, ਜਿਵੇਂ ਹੁਣ ਦੋ ਹਜ਼ਾਰ ਚੌਵੀ ਚੱਲਦਾ ਭਰਾਵੋ, ਚੌਵੀ ਦਾ ਤੀਜਾ ਮਹੀਨਾ, ਅੱਜ ਪੱਚੀ ਛੱਬੀ ਤਰੀਕ ਹੈਗੀ। ਜੇ ਭਰਾਵੋ ਤੁਸੀਂ ਦੋ ਹਜ਼ਾਰ ਚੌਵੀ ਦੇ ਪੱਚੀ ਛੱਬੀ ਤਰੀਕ ਦਾ ਟਾਇਰ ਪਵਾਉਂਗੇ ਤਾਂ ਹੀ ਉਹਦੀ ਗਾਰੰਟੀ ਤੁਹਾਨੂੰ ਅੱਗੇ ਮਿਲੂਗੀ। ਜੇ ਤੁਸੀਂ ਆਪਦਾ ਦੋ ਸੌ ਰੁਪਏ ਦਾ ਫਾਇਦਾ ਕਰੋਗੇ ਤਾਂ ਭਰਾਵੋ ਉਹਦਾ ਉਹਦਾ ਤੁਹਾਡਾ ਬਹੁਤ ਵੱਡਾ ਨੁਕਸਾਨ ਹੋਊਗਾ, ਜਿਹੜਾ ਕਿ ਭਰਾਵੋ ਅੱਜ ਧੂਰਕੋਟ ਵਾਲੇ ਫੌਜੀ ਦਾ ਹੋਇਆ ਹੈਗਾ। ਉਹਨੇ ਭਰਾਵੋ ਮੇਰੇ ਨਾਲ ਗੱਲ ਸਾਂਝੀ ਕਰੀ, ਜੋ ਭਰਾਵੋ ਉਹਦੀ ਗੱਲਬਾਤ ਸੀ ਉਹ ਤੁਹਾਡੇ ਚਰਨਾਂ ਦੇ ਵਿੱਚ ਮੈਂ ਲਾਈਵ ਹੋ ਕੇ ਰੱਖਿਆ। ਮੈਂ ਬੇਨਤੀ ਕਰਦਾ ਵੀਡੀਓ ਨੂੰ ਸ਼ੇਅਰ ਕਰ ਦਿਓ। ਦੁਬਾਰਾ ਮੈਂ ਫਿਰ ਬੇਨਤੀ ਕਰਦਾ ਤੁਹਾਨੂੰ ਵੀ ਤੁਸੀਂ ਨੇ ਕੋਈ ਗੱਡੀ ਦਾ, ਵੱਡੀ ਦਾ, ਛੋਟੀ ਦਾ, ਮੋਟਰਸਾਈਕਲ ਦਾ, ਜਿਹੜਾ ਵੀ ਤੁਸੀਂ ਨੇ ਟਾਇਰ ਪਵਾਉਣਾ ਹੈ, ਉਹਦੀ ਐਕਸਪਾਇਰੀ ਡੇਟ ਜ਼ਰੂਰ ਚੈੱਕ ਕਰੋ। ਆਪਾਂ ਭਰਾਵੋ ਦੇਖ ਲੈਂਦੇ ਹਾਂ ਵੀ ਫਲਾਨੀ ਦੁਕਾਨ ਤੇ ਪੰਜ ਹਜ਼ਾਰ ਦਾ ਟਾਇਰ ਆ, ਯਾਰ ਫਲਾਨੇ ਦਾ ਅੜਤਾਲੀ ਸੌ ਰੁਪਏ ਦਾ ਟਾਇਰ ਦੇ। ਆਪਾਂ ਯਾਰ ਟਾਇਰ ਅੜਤਾਲੀ, ਆਪਾਂ ਤਾਂ ਸਿਆਣੇ ਆ ਨਾ, ਆਪਾਂ ਤਾਂ ਬਹੁਤ ਜ਼ਿਆਦਾ ਸਿਆਣੇ ਆ। ਆਪਣਾ ਦੋ ਸੌ ਰੁਪਏ ਦਾ ਫਾਇਦਾ ਹੁੰਦਾ, ਆਪਾਂ ਅੜਤਾਲੀ ਸੌ ਵਾਲਾ ਟਾਇਰ ਪਵਾਵਾਂਗੇ, ਆਪਾਂ ਕਿਉਂ ਲਾਵਾਂਗੇ ਪੰਜ ਹਜ਼ਾਰ ਰੁਪਇਆ? ਪਰ ਭਰਾਵੋ ਆਪਾਂ ਸੋਚਦੇ ਨਹੀਂ, ਕਿਤੇ ਨਾ ਕਿਤੇ ਉਹ ਆਪਣਾ ਹੀ ਨੁਕਸਾਨ ਹੋ ਰਿਹਾ। ਬਹੁਤੇ ਟਾਇਰ ਤਾਂ ਭਰਾਵੋ ਹੁੰਦੇ ਨੇ, ਚੱਲ ਜਾਂਦੇ ਨੇ ਦੋ ਤਿੰਨ ਸਾਲ, ਉਹ ਵਿੱਚ ਹੀ ਲੰਘ ਜਾਂਦੇ ਨੇਗੇ। ਤੇ ਨਾਲੇ ਉਹ ਦੁਕਾਨਦਾਰ ਦੀ ਆਪਾਂ ਬੱਲੇ ਬੱਲੇ ਕਰਦੇ ਹਾਂ, ਉਹ ਤੁਸੀਂ ਕਿੱਥੋਂ ਟਾਇਰ ਪਵਾਉਂਦੇ ਹੋ? ਅਸੀਂ ਪਵਾਉਂਦੇ ਹਾਂ ਫਲਾਨੇ ਦੁਕਾਨਦਾਰ ਤੋਂ ਟਾਇਰ, ਜਿਹੜਾ ਕਿ ਪੂਰੇ ਜ਼ਿਲ੍ਹੇ ਦੇ ਵਿੱਚੋਂ ਸਾਰੀਆਂ ਦੁਕਾਨਾਂ ਦੇ ਨਾਲੋਂ ਰੇਟ ਸਸਤਾ ਲਾਉਂਦਾ ਟਾਇਰਾਂ ਦਾ। ਅਸਲ ਦੇ ਵਿੱਚ ਭਰਾਵੋ ਤੁਹਾਡੇ ਨਾਲ ਕਿਤੇ ਨਾ ਕਿਤੇ ਉਹ ਧੋਖਾ ਕਰ ਰਿਹਾ ਹੁੰਦਾ ਹੈ, ਕਿਉਂਕਿ ਭਰਾਵੋ ਆਪਾਂ ਕੋਈ ਕਾਰਡ ਨਹੀਂ ਦੇਖਦੇ, ਆਪਾਂ ਕੁਝ ਨਹੀਂ ਦੇਖਦੇ, ਆਪਾਂ ਜੇਬ 'ਚ ਪਾ ਲੈਂਦੇ ਹਾਂ ਜਾਂ ਗੱਡੀ ਵਿੱਚ ਰੱਖ ਲੈਂਦੇ ਹਾਂ। ਜਦੋਂ ਭਰਾਵੋ ਖਾਸ ਕਰਕੇ ਕੀ ਗੱਲ ਹੈ ਪੰਜਾਬੀਆਂ ਦੀ ਵਿਚਾਰਿਆਂ ਦੀ, ਜਦੋਂ ਆਪਣੇ ਤੇ ਪੈਂਦੀ ਹੈ ਆਪਾਂ ਸਿਰਫ ਉਦੋਂ ਹੀ ਗੌਰ ਕਰਦੇ ਆਂਗੇ। ਭਰਾਵੋ ਧੂਰਕੋਟ ਵਾਲੇ ਫੌਜੀ ਤੇ ਪਈ ਗੱਲ ਭਰਾਵੋ ਚਾਰ ਹਜ਼ਾਰ ਪੰਤਾਲੀ ਸੌ ਦੀ ਨਹੀਂ। ਜਦੋਂ ਮੇਰੀ ਫੌਜੀ ਸਾਹਿਬ ਨਾਲ ਗੱਲ ਹੁੰਦੀ ਹੈ, ਫੌਜੀ ਸਾਹਿਬ ਕਹਿੰਦੇ ਵੀ ਗੱਲ ਚਾਰ ਹਜ਼ਾਰ ਪੰਤਾਲੀ ਸੌ ਦੀ ਗੱਲ ਨਹੀਂ ਹੈਗੀ, ਜੇ ਗੱਲ ਹੈ, ਗੱਲ ਇੱਕ ਵਿਸ਼ਵਾਸ ਦੀ ਹੈ। ਜਦੋਂ ਤੁਸੀਂ ਤੁਸੀਂ ਕਮੈਂਟਾਂ ਵਿੱਚ ਵੀ ਦੱਸਿਓ ਦੋਸਤੋ, ਜਦੋਂ ਤੁਸੀਂ ਨਵਾਂ ਟਾਇਰ ਪਵਾਉਂਗੇ ਤੁਹਾਡੇ ਮਨ 'ਚ ਤਾਂ ਇਹੀ ਗੱਲ ਹੁੰਦੀ ਹੈ ਨਾ ਵੀ ਆਪਣੇ ਟਾਇਰ ਦੀ ਗਰੰਟੀ ਹੈ, ਆਪਾਂ ਨੂੰ ਕਹਿ ਕੇ ਵੀ ਦਿੰਦੇ ਨੇ ਦੇਖੋ ਵੀ ਸਾਲ, ਜਾਂ ਫਿਰ ਜੇ ਕੋਈ ਇੱਦਾਂ ਦੇ ਬੰਦਾ ਟਾਇਰ ਵੇਚਦਾ, ਦੁਕਾਨਦਾਰ ਵੇਚ ਰਿਹਾ, ਕੋਈ ਵੀ ਵੇਚਦਾ, ਆਪਣੀ ਨਿੱਜੀ ਕਿਸੇ ਦੇ ਨਾਲ ਕੋਈ ਉਹ ਨਹੀਂ ਹੈਗੀ, ਤਾਂ ਫਿਰ ਉਹਨੂੰ ਦੱਸਣਾ ਚਾਹੀਦਾ ਹੈ, ਗੱਡੀ ਚਾਲਕ ਨੂੰ ਵੀ ਮਾਲਕ ਨੂੰ ਵੀ ਦੱਸਣਾ ਚਾਹੀਦਾ ਵੀ ਲੈ ਭਾਈ ਜਿਹੜੇ ਤੁਹਾਡੇ ਟਾਇਰ ਨੇ ਇਹ ਐਕਸਪਾਇਰ ਡੇਟ ਨੇ, ਇਹਨਾਂ ਦੀ ਡੇਟ ਲੰਘੀ ਹੋਈ ਹੈ, ਇਸ ਕਰਕੇ ਤੁਹਾਨੂੰ ਅਸੀਂ ਇਹ ਪੰਜ ਚਾਰ ਸੌ ਰੁਪਇਆ ਟਾਇਰ ਸਸਤਾ ਦੇ ਰਹੇ ਹਾਂਗੇ। ਇਹ ਤੁਹਾਡਾ ਟਾਇਰ ਅੱਜ ਜਾਂਦਾ ਪਾੜ ਜੇ, ਕੱਲ੍ਹ ਨੂੰ ਪਾੜ ਜੇ, ਇਹ ਟਾਇਰ ਦੀ ਬਿਲਕੁਲ ਵੀ ਕੋਈ ਗਾਰੰਟੀ ਨਹੀਂ ਹੈਗੀ।
ਫਿਰ ਤਾਂ ਭਰਾਵੋ ਠੀਕ ਹੈ। ਹੁਣ ਜਦੋਂ ਭਰਾਵੋ ਮੇਰੇ ਤੇਰੇ ਵਰਗਾ ਭਰਾਵੋ, ਜਿਹੜੇ ਵਿਚਾਰੇ ਟੈਕਸੀਆਂ ਚਲਾਉਂਦੇ ਨੇ, ਤਾਂ ਪਹਿਲਾਂ ਹੀ ਟਾਈਮ ਪਾਸ ਮਸਾਂ ਕਰਦੇ ਨੇਗੇ। ਜਦੋਂ ਟਾਈਮ ਪਾਸ ਮਸਾਂ ਕਰਦੇ ਨੇ, ਟਾਇਰ ਨਵੇਂ ਪਵਾ ਲਿਆਉਂਦੇ ਨੇਗੇ, ਫਿਰ ਰਸਤੇ ਵਿੱਚ ਜਾਂਦਾ ਜਾਂਦਾ ਕਿਤੇ ਟਾਇਰ ਤੇ ਕੱਟ ਲੱਗ ਗਿਆ। ਜਦੋਂ ਫਿਰ ਜਦੋਂ ਦੁਕਾਨ ਤੇ ਬਦਲਣ ਦੇ ਲਈ ਜਾਂਦੇ ਨੇ, ਉਦੋਂ ਅੱਗੇ ਦੁਕਾਨਦਾਰ ਵੱਲੋਂ ਕਹਿ ਦਿੱਤਾ ਜਾਂਦਾ, ਇਹਦਾ ਇਹਦਾ ਦੋ ਹਜ਼ਾਰ ਇੱਕੀ ਮਾਡਲ ਹੈ। ਜਿਹੜਾ ਉਹ ਗੱਡੀ ਦਾ ਟਾਇਰ ਸੀ ਨਾ, ਉਹ ਵੀ ਸ਼ਾਇਦ ਮੇਰੇ ਖਿਆਲ ਦੇ ਵਿੱਚ ਸ਼ਾਇਦ ਦੋ ਹਜ਼ਾਰ ਇੱਕੀ ਮਾਡਲ ਦੀ ਡੇਟ ਲੰਘੀ ਹੋਈ ਸੀ, ਟਾਇਰ ਪਵਾ ਲਏ ਤੇ ਸਾਰਾ ਕੰਮ ਖਰਾਬ ਕਰਾ ਲਿਆ ਭਰਾਵੋ। ਤੁਸੀਂ ਵੀ ਦੱਸੋ ਭਰਾਵੋ, ਤੁਹਾਡੇ ਨਾਲ ਵੀ ਇਦਾਂ ਦਾ ਕੁਝ ਹੋ ਰਿਹਾ ਹੈਗਾ ਜਾਂ ਬਾਕੀ ਸੱਚੀ ਗੱਲ ਬੋਲੋ ਵੀ ਤੁਹਾਨੂੰ ਇਹ ਗੱਲ ਬਾਰੇ ਪਤਾ ਸੀ? ਹੋ ਸਕਦਾ ਸੌ ਦੇ ਵਿੱਚੋਂ ਦੋ ਚਾਰ ਪਰਸੈਂਟ ਭਰਾਵਾਂ ਨੂੰ ਪਤਾ ਹੋਵੇ, ਪਰ ਸਾਨੂੰ ਤਾਂ ਨਹੀਂ ਇਹਦੇ ਬਾਰੇ ਪਤਾ। ਦੇ ਤਾਂ ਚੁੱਪ ਕਰਕੇ ਜਾਂਦੇ ਹਾਂ, ਲੈ ਬਈ ਠੋਕ ਦੇ ਟਾਇਰ, ਚੱਕ ਵੀਹ ਹਜ਼ਾਰ ਰੁਪਈਆ, ਵੱਧੋ ਵੱਧ ਇੰਨਾ ਜ਼ਰੂਰ ਅਸੀਂ ਕਰ ਲੈਂਦੇ ਆਂਗੇ। ਮੈਂ ਵੀ ਟਾਇਰ ਪਿਛਲੀ ਵਾਰੀ ਆ ਹੁਣ ਜੇਕੇ ਦੇ ਟਾਇਰ ਪਵਾ ਕੇ ਲਿਆਏ ਸੀ, ਭੱਜਿਆ ਭੱਜਿਆ ਬਰਨਾਲੇ ਗਿਆ ਮੈਂ, ਜਦ ਕਿ ਸਾਨੂੰ ਨੇੜੇ ਸੰਗਰੂਰ ਪੈਂਦਾ। ਤੇ ਮੈਂ ਵੀ ਕਿਹਾ ਯਾਰ ਬਰਨਾਲੇ ਬਰਨਾਲੇ ਤਾਂ ਟਾਇਰ ਹੀ ਬਹੁਤ ਸਸਤੇ ਨੇ, ਸੰਗਰੂਰ ਵਾਲੇ ਤਾਂ ਲੁੱਟੀ ਜਾਂਦੇ ਨੇ, ਸੰਗਰੂਰ ਵਾਲੇ ਤਾਂ ਲੁੱਟ ਮਚਾ ਰੱਖੀ ਹੈ। ਪਰ ਭਰਾਵੋ ਹੁਣ ਪਤਾ ਲੱਗਿਆ ਵੀ ਇਹ ਚੀਜ਼ ਦਾ ਫਰਕ ਕੀ ਹੈ। ਲੁੱਟ ਨਹੀਂ ਮਚਾਈ ਹੁੰਦੀ। ਜਿਹੜਾ ਭਰਾਵੋ ਇੱਕ ਤਾਂ ਨਵਾਂ ਮਾਡਲ ਟਾਇਰ ਹੁੰਦਾ, ਇੱਕ ਪੁਰਾਣਾ ਮਾਡਲ ਟਾਇਰ ਹੁੰਦਾ। ਉਹ ਪੁਰਾਣੇ ਮਾਡਲ ਜਿਹੜੇ ਟਾਇਰ ਹੁੰਦੇ ਨੇ, ਉਹ ਤੁਹਾਨੂੰ ਸਸਤੇ ਦਿੱਤੇ ਜਾਂਦੇ ਨੇ। ਤੁਸੀਂ ਇੰਨੇ ਦੇ ਵਿੱਚ ਖੁਸ਼ ਹੋ ਜਾਂਦੇ, ਮੈਂ ਵੀ ਖੁਸ਼ ਹੋ ਜਾਂਦਾ। ਜਦੋਂ ਭਰਾਵੋ ਅਸੀਂ ਨੇ ਟਾਇਰ ਪਵਾਏ ਤੇ ਸ਼ਾਇਦ ਅਸੀਂ ਵੀ ਖੁਸ਼ ਤੇ। ਜਦੋਂ ਮੇਰੀ ਫੌਜੀ ਸਾਹਿਬ ਨਾਲ ਗੱਲ ਹੁੰਦੀ ਹੈ, ਮੈਨੂੰ ਕਲੀਅਰ ਤਾਂ ਪਤਾ ਨਹੀਂ ਕਿੰਨੇ ਦੇ ਪਵਾਏ ਤੇ, ਉਹਨਾਂ ਨੇ ਵੀ ਮੈਨੂੰ ਹੁੰਬ ਕੇ ਦੱਸਿਆ ਵੀ ਯਾਰ ਉਹ ਤਾਂ ਮੇਰੇ ਕੁਲਦੀਪ ਸੰਨਾ ਵਾਲਾ ਮੁੰਡਾ ਇੱਕ, ਕੁਲਦੀਪ ਸੰਨਾ ਤੋਂ ਸਾਡਾ ਦੋਸਤ ਆ ਉਹ, ਮੇਰਾ ਵੀ ਚੰਗਾ ਦੋਸਤ ਆ ਵਿਚਾਰਾ, ਤੇ ਉਹ ਫੌਜੀ ਸਾਹਿਬ ਸਾਹਿਬ ਦਾ ਵੀ ਦੋਸਤ ਹੈ। ਤੇ ਕਹਿੰਦਾ ਵੀ ਆਪਣੇ ਦੋਸਤ ਨੇ ਕਹਿ ਵੀ ਦੁਕਾਨਦਾਰ ਨੂੰ ਵੀ ਰੇਟ ਘੱਟ ਲਾ ਦੇ ਯਾਰ, ਵੀ ਆਪਾਂ ਨੂੰ ਤਾਂ ਰੇਟ ਘੱਟ ਲਾਉਂਦਾ। ਬੇਸ਼ੱਕ ਅਲਾਏ ਵੀਲ ਪਵਾ ਲਓ, ਬੇਸ਼ੱਕ ਪੁਰਾਣੇ ਟਾਇਰ ਪਵਾ ਲਓ, ਜਿਹੜੇ ਮਰਜ਼ੀ ਟਾਇਰ ਪਵਾ ਲਓ, ਵੀ ਉਹਦਾ ਰੇਟ ਘੱਟ ਲਾਉਂਦਾ ਹੈਗਾ। ਤੇ ਉਹਨੇ ਟਾਇਰ ਪਵਾ ਲਏ, ਪਰ ਭਰਾਵੋ ਜਦੋਂ ਹੁਣ ਟਾਇਰ ਤੇ ਕੱਟ ਲੱਗਿਆ, ਕਹਿੰਦਾ ਲੈ ਭਾਈ ਘਸਾਈ ਕੱਟ ਲੈ ਟਾਇਰ ਦੀ, ਮੈਨੂੰ ਨਵਾਂ ਟਾਇਰ ਦੇ ਦੇ। ਉਹਨੇ ਤਾਂ ਭਰਾਵੋ ਉਹ ਨਹੀਂ ਜਵਾਬ ਦਿੱਤਾ ਵੀ ਭਾਈ ਇਹ ਬਦਲਿਆ ਨਹੀਂ ਜਾ ਸਕਦਾ। ਜਦ ਕਿ ਪਹਿਲਾਂ ਇੱਕ ਦੁਕਾਨਦਾਰ ਨੂੰ ਹੋਰ ਪੁੱਛਿਆ, ਉਹਨੇ ਚਾਨਣ ਪਾਇਆ ਵੀ ਭਾਈ ਇਹ ਤਾਂ ਐਕਸਪਾਇਰ ਡੇਟ ਟਾਇਰ ਚੱਕੀ ਫਿਰਦੇ ਹੋ ਤੁਸੀਂ, ਤਿੰਨ ਮਹੀਨਿਆਂ ਵਿੱਚ ਦੱਸੋ ਕਿਹੜਾ ਟਾਇਰ ਐਕਸਪਾਇਰ ਹੋ ਜੂ, ਉਹ ਵੀ ਅਪੋਲੋ ਕੰਪਨੀ ਦਾ। ਕਿਹੜੀ ਤਰੀਕ ਨੂੰ ਪਏ ਨੇ, ਉਹ ਤਰੀਕ ਦੀ ਭਰਾਵੋ ਆਪਾਂ ਲਵੇ ਵੀਡੀਓ ਵੀ ਬਣੀ ਹੋਈ ਹੈਗੀ ਹੈ। ਸ਼ਾਇਦ ਉਹ ਕਹਿੰਦੇ ਬਿੱਲ ਦੇ ਉੱਪਰ ਇਹ ਲਿਖਤਾ ਵੀ ਇਹਦੀ ਕੋਈ ਗਾਰੰਟੀ ਨਹੀਂ। ਜਿਹੜੀਆਂ ਚੀਜ਼ਾਂ ਆਪਾਂ ਨਹੀਂ ਦੇਖਦੇ ਬਾਈ, ਕੋਈ ਪੜ੍ਹਿਆ ਲਿਖਿਆ ਤਾਂ ਦੇਖ ਲੈ ਦੇਖ ਲੈ ਛੇਤੀ, ਆਪਾਂ ਕੋਈ ਡਰਾਈਵਰ, ਚਾਲਕ, ਮਾਲਕ ਕੋਈ ਗੌਰ ਨਹੀਂ ਕਰਦਾ, ਆਪਾਂ ਤਾਂ ਯਕੀਨ ਤੇ ਬੱਝੇ ਜਾਂਦੇ ਹਾਂ। ਇੱਕ ਦਫਾ ਉਸੇ ਟਾਇਰਾਂ ਵਾਲੀ ਦੁਕਾਨ ਤੇ ਮੇਰੇ ਨਾਲ ਵੀ ਗੱਲ ਬਣੀ ਸੀ, ਜਿਸ ਨੇ ਟਾਇਰ ਨਵੇਂ ਪਵਾਏ, ਚਾਰੇ ਟਾਇਰ ਨਾ ਇਹ ਗੱਡੀ ਦੇ ਸੱਤ ਹਜ਼ਾਰ ਚ ਕਟਾ ਤੇ।
ਦੋ ਟਾਇਰ ਤਾਂ ਕਟਾ ਤੇ ਚਾਰ ਹਜ਼ਾਰ ਦੇ, ਦੋ ਟਾਇਰ ਕਟਾ ਤੇ ਮੇਰੇ ਖਿਆਲ 'ਚ ਤਿੰਨ ਹਜ਼ਾਰ ਦੇ। ਮੈਂ ਫੌਜੀ ਸਾਹਿਬ ਨੂੰ ਫੋਨ ਕਰਿਆ ਵੀ ਯਾਰ ਵਧੀਆ ਟਾਇਰ ਨੇ ਮੇਰੇ, ਹੁਣ ਵੀ ਗੱਡੀ ਵਿੱਚ ਚੱਲ ਰਹੇ ਨੇ, ਵੀ ਉਹ ਟਾਇਰ ਮੈਂ ਪਵਾ ਲਿਆਉਣਾ। ਜਦੋਂ ਭਰਾਵੋ ਮੈਂ ਪੰਜ ਚਾਰ ਦਿਨਾਂ ਬਾਅਦ ਪਵਾਉਣ ਗਿਆ ਤੇ ਉਹੀ ਗੱਲ ਹੋ ਗਈ ਬਾਈ, ਉਹਨਾਂ ਨੇ ਤਾਂ ਰੇਟ ਚੱਕਤਾ ਟਾਇਰਾਂ ਦਾ। ਮੈਂ ਯਾਰ ਸਾਡੇ ਟਾਇਰ ਨੇ, ਸੋਨੂੰ ਬਕਾਇਦਾ ਕਹਿ ਕੇ ਗਿਆ, ਨਿਸ਼ਾਨੀ ਲਾਈ ਹੋਈ ਹੈ, ਉੱਪਰ ਫੌਜੀ ਸਾਹਿਬ ਲਿਖਿਆ ਹੋਇਆ ਵੀ ਯਾਰ ਸਾਡੇ ਟਾਇਰ ਤਾਂ ਸਾਨੂੰ ਹੀ ਦੇ ਦਿਓ ਨਾ ਤੁਸੀਂ। ਤੇ ਉਹਨਾਂ ਨੇ ਭਰਾਵੋ ਰਿੰਮਾਂ ਵਿੱਚੋਂ ਕੱਢੇ ਹੋਏ ਤੇ ਸ਼ਾਇਦ ਮੇਰਾ ਮਨ ਬਣ ਗਿਆ ਵੀ ਰਹਿਣ ਦੇ, ਹੁਣ ਨਹੀਂ ਪਵਾਉਂਦੇ। ਮੈਂ ਉਹ ਬਾਈ ਕੋਲੇ ਗਿਆ, ਬਾਈ ਦੇ ਮਨ ਦੇ ਵਿੱਚ ਪਤਾ ਨਹੀਂ ਫਿਰ ਕੀ ਗੱਲ ਆਈ, ਕਿਵੇਂ ਆਈ। ਜਦੋਂ ਸਾਡੀ ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ ਜੇ ਹੋਈ ਹੈ ਨਾ, ਤੇ ਫਿਰ ਬਾਈ ਕਹਿੰਦਾ ਵੀ ਚੱਲ ਠੀਕ ਹੈ, ਅਸੀਂ ਪਾ ਕੇ ਦੇ ਦਿੰਦੇ ਹਾਂ। ਮੈਂ ਆਖਿਆ ਬਈ ਆਹ ਚੱਕੋ ਬਈ ਦੁੱਧ ਵਰਗਾ ਆਪਦਾ ਸੱਤ ਹਜ਼ਾਰ ਰੁਪਇਆ ਚੱਕੋ ਤੇ ਸਾਨੂੰ ਉਹ ਟਾਇਰ ਦੇ ਦਿਓ ਤੁਸੀਂ, ਜਿਹੜੇ ਸਾਡੇ ਟਾਇਰ ਬਣਦੇ ਨੇਗੇ। ਤੇ ਫਿਰ ਤਾਂ ਅਸੀਂ ਨੇ ਟਾਇਰ ਪਵਾਏ। ਦੋਸਤੋ, ਮੈਂ ਤੁਹਾਡੇ ਚਰਨਾਂ ਵਿੱਚ ਇਹ ਬੇਨਤੀ ਕਰਦਾ, ਦਿਨ ਰਾਤ ਅੰਗਾਏ ਰਹਿ ਰਹਿ ਕੇ ਤੁਸੀਂ ਗੱਡੀਆਂ ਚਲਾਉਂਗੇ, ਚੌਵੀ ਘੰਟਿਆਂ ਵਿੱਚੋਂ ਵੀਹ ਵੀਹ ਘੰਟੇ ਤੁਸੀਂ ਜਾਗਦੇ ਰਹਿੰਦੇ ਹੋ, ਗੱਡੀਆਂ ਚਲਾਉਂਦੇ ਹੋਗੇ ਭਰਾਵੋ, ਇਹ ਹੱਕ ਦੀ ਕਮਾਈ ਹੈ। ਸੱਪ ਦੀ ਸਿਰੀ ਦੇ ਉੱਤੋਂ ਕਹਿੰਦਾ ਪੈਂਦੇ ਨੋਟ ਚੱਕਣੇ, ਇਹ ਗੱਲ ਬਿਲਕੁਲ ਸੱਚ ਆ ਭਰਾਵੋ। ਮੈਂ ਵੀ ਡਰਾਈਵਰ ਹਾਂ, ਮੈਂ ਵੀ ਗੱਡੀ ਚਲਾਉਂਦਾ ਰਹਿਣਾ ਗਾ। ਤੇ ਭਰਾਵੋ ਤੁਹਾਡੀ ਜਿਹੜੀ ਕਮਾਈ ਆ ਬਹੁਤ ਜ਼ਿਆਦਾ ਹੱਕ ਦੀ ਕਮਾਈ ਆ, ਹੱਕ ਦੀ ਕਮਾਈ। ਇਹਨੂੰ ਭਰਾਵੋ ਇੱਦਾਂ ਨਾ ਆਪਾਂ ਕਮਾਈਏ। ਭਰਾਵੋ ਗੱਡੀ ਦਿੱਲੀ ਜਾਂਦੀ ਹੁੰਦੀ ਹੈ, ਤੁਹਾਡੇ ਘਰੇ ਤੁਹਾਡੀ ਕੋਈ ਉਡੀਕ ਕਰ ਰਿਹਾ ਹੁੰਦਾ ਹੈ। ਇਸ ਕਰਕੇ ਭਰਾਵੋ ਜਿਹੜੀ ਹੱਕ ਦੀ ਕਮਾਈ ਹੈ, ਹੱਕ ਦੀ ਕਮਾਈ ਨੂੰ ਆਪਾਂ ਸੌ ਦੋ ਸੌ ਰੁਪਏ ਦੇ ਪਿੱਛੇ ਆਪਾਂ ਬਰਬਾਦ ਨਾ ਕਰੀਏ। ਜਦੋਂ ਟਾਇਰ ਪਵਾਉਣੇ ਨੇ, ਨਵੇਂ ਮਾਡਲ 'ਚ ਟਾਇਰ ਪਵਾਈਏ, ਐਕਸਪਾਇਰੀ ਡੇਟ ਉਹਦੀ ਚੈੱਕ ਕਰੀਏ। ਜੇ ਆਪਾਂ ਨੂੰ ਨੌਲੇਜ ਨਹੀਂ ਤਾਂ ਆਪਾਂ ਦੁਕਾਨਦਾਰ ਨੂੰ ਜ਼ਰੂਰ ਪੁੱਛੀਏ ਭਰਾਵੋ। ਇਹ ਭਰਾਵੋ ਬੇਨਤੀਆਂ ਤੀਆਂ, ਇਹ ਸਾਂਝੀਆਂ ਕਰਨੀਆਂ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਤੀਆਂ ਭਰਾਵੋ। ਜਿਨ੍ਹਾਂ ਜਿਨ੍ਹਾਂ ਨੂੰ ਪਤਾ ਵੀ ਐਕਸਪਾਇਰੀ ਡੇਟ ਕਿੱਥੇ ਲਿਖੀ ਹੁੰਦੀ ਹੈ, ਇਹ ਕੀ ਮਾਡਲ ਹੁੰਦੇ ਨੇ, ਉਹ ਭਰਾਵੋ ਆਪਦੀ ਜਾਣਕਾਰੀ ਜ਼ਰੂਰ ਸਾਂਝੀ ਕਰਿਓ, ਤਾਂ ਜੋ ਆਪਣੇ ਜਿਹੜੇ ਡਰਾਈਵਰ ਭਰਾ ਨੇ ਉਹਨਾਂ ਨੂੰ ਪਤਾ ਲੱਗ ਸਕੇ। ਮੈਂ ਇੱਕ ਆਖਿਰ ਦੇ ਵਿੱਚ ਤੁਹਾਨੂੰ ਦੱਸਦਾ ਵੀ ਉਹ ਜਿਹੜਾ ਵਿਚਾਰਾ ਬਾਈ ਦੁਕਾਨਦਾਰ ਹੈ ਆਪਣਾ, ਉਹਦੇ ਨਾਲ ਕੋਈ ਕਈ ਵਾਰੀ ਬੰਦਾ ਕਹਿੰਦਾ ਵੀ ਪਤਾ ਨਹੀਂ ਖਿੱਚ ਬੋਲੀ ਜਾਂਦਾ ਹੈ, ਆਪਣਾ ਉਹਦਾ ਕਿਸੇ ਉਹਦੇ ਨਾਲ ਵਿਚਾਰੇ ਨਾਲ ਕੋਈ ਵੈਰ ਨਹੀਂ ਹੈ ਨਾ। ਇੱਕ ਦੋ ਵਾਰੀ ਦੁਕਾਨ ਤੇ ਗਿਆਂਗੇ, ਹੋ ਸਕਦਾ ਬਾਈ ਉਹ ਵੀ ਇਹ ਵਿਚਾਰਾ ਆਪਦੀ ਜਗ੍ਹਾ ਤੇ ਸਹੀ ਹੋਵੇ, ਹੋ ਸਕਦਾ ਉਹਦਾ ਇਹ ਬਿਜ਼ਨਸ ਹੋਵੇ ਵੀ ਭਾਈ ਆਪਾਂ ਤਾਂ ਟਾਇਰ ਸਸਤੇ ਦਿੰਦੇ ਹਾਂ। ਹੋ ਸਕਦਾ ਭਾਈ ਜਿੱਡੀ ਦੱਸਣ ਵਾਲੇ ਦੀ ਗਲਤੀ ਆ, ਓਡੀ ਗਲਤੀ ਪੁੱਛਣ ਵਾਲੇ ਦੀ ਹੈ, ਪਰ ਥੋੜ੍ਹੀ ਜਿਹੀ ਜ਼ਿਆਦਾ ਵੱਡੀ ਗਲਤੀ ਦੱਸਣ ਵਾਲੇ ਦੀ ਹੈ, ਕਿਉਂਕਿ ਆਪਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ। ਜਿਹੜਾ ਟਾਇਰ ਨਵੇਂ ਪਾਉਂਦਾ ਉਹਨੂੰ ਜ਼ਿਆਦਾ ਪਤਾ ਹੁੰਦਾ, ਉਹਦਾ ਹੱਕ ਬਣਦਾ ਦੱਸਣ ਦਾ ਵੀ ਲੈ ਵੀਰੇ ਜੇ ਟਾਇਰ ਪਵਾਉਣੇ ਨੇ ਨਾ ਤਾਂ ਭਾਈ ਇਹ ਐਕਸਪਾਇਰੀ ਡੇਟ ਨੇ, ਇਹ ਤਾਂ ਪਊ ਇੰਨੇ ਸੌ ਦਾ, ਜੇ ਤੁਸੀਂ ਨੇ ਨਵੇਂ ਟਾਇਰ ਪਵਾਉਣੇ ਨੇ ਉਹ ਟਾਇਰ ਪਊਗਾ ਇੰਨੇ ਰੁਪਏ ਦਾ। ਭਰਾਵੋ ਇਹ ਇਕੱਲੀ ਉਹ ਦੁਕਾਨ ਨਹੀਂ, ਹੋਰ ਬਹੁਤ ਦੁਕਾਨਾਂ 'ਤੇ ਵੀ ਹੁੰਦਾ ਹੋਊਗਾ ਸ਼ਾਇਦ। ਕਹਿੰਦੇ ਡਿੱਗ ਡਿੱਗ ਕੇ ਸਵਾਰ ਹੁੰਦੇ ਨੇ। ਤੇ ਫੌਜੀ ਸਾਹਿਬ ਨਾਲ ਅੱਜ ਗੱਲ ਹੋਈ ਤੀ, ਉਹ ਕਹਿੰਦਾ ਵੀ ਓਵਰਆਲ ਬਾਕੀ ਠੀਕ ਹੈ, ਬਾਕੀ ਉਹਦੀ ਪ੍ਰਸ਼ੰਸਾ ਵੀ ਕਰਦਾ ਵੀ ਬਾਕੀ ਕਹਿੰਦਾ ਵੀ ਚਲੋ ਵਿਚਾਰਾ ਬੰਦਾ ਨਰਮ ਹੈ, ਕਹਿੰਦਾ ਚਲੋ ਫਿਰ ਵੀ ਗੱਲ ਮੰਨ ਲੈਂਦਾ।
ਫਿਰ ਵੀ ਮੰਨ ਲਾ ਤਾਂ ਜ਼ਿਆਦਾਤਰ ਟੈਕਸੀ ਡਰਾਈਵਰ ਉਹ ਤੋਂ ਬਾਈ ਤੋਂ ਟਾਇਰ ਪਵਾਉਂਦੇ ਨੇ, ਗੱਲ ਮੰਨ ਲੈਂਦਾ, ਸੁਭਾਅ ਦਾ ਚੰਗਾ ਹੈ, ਆਪਣਾ ਦਸਤਾਰ ਸਜਾਉਂਦਾ ਆਪਣਾ ਭਰਾ ਹੈਗਾ ਹੈ ਨਾ। ਅਤੇ ਬਸ ਮੈਂ ਤਾਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਵੀ ਭਾਈ ਆਪਾਂ ਅੱਗੇ ਪਿੱਛੇ ਜਦੋਂ ਕਿਸੇ ਨੇ ਵੀ ਗੱਡੀ, ਮੋਟਰਸਾਈਕਲ, ਕਾਰ ਦੇ ਟਾਇਰ ਪਵਾਉਣੇ ਨੇ ਤਾਂ ਆਪਾਂ ਧਿਆਨ ਜ਼ਰੂਰ ਰੱਖੀਏ। ਅਗਰ ਮੈਂ ਤੋਂ ਲਾਈਵ ਦੇ ਵਿੱਚ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਕਹੀ ਗਈ ਹੋਵੇ ਜਾਂ ਕਿਸੇ ਦੁਕਾਨਦਾਰ ਨੂੰ ਮੇਰੀ ਗੱਲ ਦਾ ਕੋਈ ਗੁੱਸਾ ਲੱਗੇ ਜਾਂ ਕੋਈ ਗਲਤ ਗੱਲ ਬੋਲੀ ਗਈ ਹੋਵੇ ਤਾਂ ਭਰਾਵੋ ਮੈਂ ਮਾਫੀ ਚਾਹੁੰਦਾ ਗਾ। ਪਰ ਭਰਾਵੋ ਜਿੰਨੀਆਂ ਗੱਲਾਂ ਬੋਲੀਆਂ ਨੇ ਸੱਚੀਆਂ ਬੋਲੀਆਂ ਨੇਗੀਆਂ ਵੀ ਐਕਸਪਾਇਰ ਡੇਟ ਸਾਨੂੰ ਨਹੀਂ ਪਤਾ। ਦੁਕਾਨਦਾਰ ਵੀਰਾਂ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਤੁਸੀਂ ਸਾਨੂੰ ਦੱਸ ਦਿਆ ਕਰੋ ਤਾਂ ਜੋ ਤੁਹਾਨੂੰ ਇਹਦਾ ਇੱਕੀ, ਬਾਈ, ਚੌਵੀ ਮਾਡਲਾਂ ਦਾ ਪਤਾ ਲੱਗ ਜੇ, ਸਾਨੂੰ ਇਹ ਮਾਡਲਾਂ ਮੋਡਲਾਂ ਦਾ ਨਹੀਂ ਪਤਾ। ਭਰਾਵੋ ਮੈਂ ਉੱਥੇ ਗਿਆ ਨਹੀਂ ਤੀ, ਜਿੰਨੀਆਂ ਗੱਲਾਂ ਕਰੀਆਂ ਨੇ ਧੂਰਕੋਟ ਵਾਲੇ ਫੌਜੀ ਸਾਹਿਬ ਦੇ ਨਾਲ ਗੱਲਬਾਤ ਕਰਕੇ ਉਹ ਗੱਲਾਂ ਭਰਾਵੋ ਤੁਹਾਡੇ ਦਰਮਿਆਨ ਰੱਖੀਆਂ ਨੇ। ਜੇਕਰ ਗੱਲਾਂ ਚੰਗੀਆਂ ਲੱਗੀਆਂ ਤਾਂ ਵੀਡੀਓ ਨੂੰ ਅੱਗੇ ਤੋਂ ਅੱਗੇ ਪਹੁੰਚਾਓ ਤਾਂ ਜੋ ਆਪਣੇ ਡਰਾਈਵਰ ਭਰਾਵਾਂ ਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਫਾਇਦਾ ਹੋ ਸਕੇ ਭਰਾਵੋ। ਹੁਣ ਭਰਾਵੋ ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਕੁਰਸੀ ਲਿਆ ਨਾ।